ਇੱਕ ਗੱਲ ਮੈਂ ਪੁਰਾਣੀਆਂ ਵੀਡੀਓ 'ਚ ਬਾਰ-ਬਾਰ ਬੋਲਦਾ ਹੁੰਦਾ ਨਾ ਕਿ ਜੇ ਤੁਹਾਡੇ ਵੱਡਿਆਂ ਵਡੇਰਿਆਂ ਨੇ ਤੁਹਾਡਾ ਨਾਂ ਰੱਖਤਾ ਨਾ ਜਿਹੜੇ ਹਿਸਾਬ ਨਾਲ, ਯਾਰ ਬੰਦਾ ਫਿਰ ਕੰਮ ਵੀ ਉਸ ਹਿਸਾਬ ਨਾਲ ਕਰੇ। ਕਹਿਣ ਤੋਂ ਭਾਵ ਪਿੱਛੇ ਜਿਹੇ ਕਰਾਂ ਹਾਸੇ ਕਮੇਡੀ ਵੀ ਕਰ ਆਏ ਸਾਡੇ ਜਸਵਿੰਦਰ ਭੱਲੇ ਨੇ, ਸਾਡਾ ਜਿਹੜੇ ਇਸ ਧਰਤੀ ਤੇ ਚਲ ਗਿਆ ਨਾ ਜਸਵਿੰਦਰ ਭੱਲਾ, ਉਹਨੇ ਵੀ ਬੜੇ ਹਾਸੇ ਪਾਏ ਨਿੱਕੇ ਹੁੰਦੇ। ਇਹ ਨਾਂ ਸਾਰੇ ਪਿੰਡ ਦੀ ਜੂਠ ਨਹੀਂ ਛੱਡੀ ਤੇ ਨਾਂ ਸੁੱਚਾ ਸਿੰਘ, ਡਰਨਾ ਕੁੱਤੇ ਤੋਂ ਤੇ ਨਾਂ ਸ਼ੇਰ ਸਿੰਘ। ਮਤਲਬ ਉਹਨੇ ਨਾ ਬੜੀਆਂ ਹੀ ਗੱਲਾਂ ਇਸ ਤਰ੍ਹਾਂ ਦੀਆਂ ਸੁਣਾਈਆਂ। ਚਲੋ ਉਹ ਤੁਸੀਂ ਵਿਹਲੇ ਟਾਈਮ, ਮਤਲਬ ਕਹਿਣ ਦਾ ਭਾਵ ਕਿ ਜੇ ਤੁਹਾਡੇ ਮਾਂ ਪਿਓ ਨੇ ਤੁਹਾਡਾ ਨਾਂ ਰੱਖਿਆ ਨਾ ਕੋਈ ਸੋਚ ਸਮਝ ਕੇ ਵੀ ਇਹ ਸਾਡਾ ਪੁੱਤ ਇਸ ਤਰ੍ਹਾਂ ਦਾ ਹੋਵੇ ਤੇ ਉਸ ਤਰ੍ਹਾਂ ਦਾ ਹੋਵੇ, ਫਿਰ ਉਹ ਨਾਂ ਤੇ ਚੱਲੋ। ਚਲੋ ਮੈਂ ਲੋਕਾਂ ਨੂੰ ਕਿਉਂ ਦੱਸਣਾ, ਮੈਂ ਆਪਣੀ ਗੱਲ ਕਰਾਂ। ਹੁਣ ਮੇਰਾ ਨਾਂ ਰੱਖਤਾ ਘਰਦਿਆਂ ਨੇ ਬਾਜ, ਤੇ ਮੈਂ ਕਾਵਾਂ ਵਾਂਗੂੰ ਉੱਥੇ ਗੰਦ ਖਾਂਦਾ ਫਿਰਾਂ, ਮੈਂ ਕਾਵਾਂ ਵਾਂਗੂੰ ਗੰਦ ਖਾਂਦਾ ਫਿਰਾਂ। ਮਤਲਬ ਸਮਝਦੇ ਤੁਸੀਂ ਸਾਰੀਆਂ ਗੱਲਾਂ, ਹੁਣ ਡਿਟੇਲ 'ਚ ਨਹੀਂ ਦੱਸਣ ਦੀ ਲੋੜ ਵੀ ਮੈਂ ਤਿੱਤਰਾਂ ਵਾਲੇ ਕੰਮ ਕਰਾਂ, ਮੈਂ ਕਾਵਾਂ ਵਾਲੇ ਕੰਮ ਕਰਾਂ, ਮੈਂ ਹੋਰ ਮਾੜੇ ਪੰਛੀਆਂ ਵਾਲੇ ਕੰਮ ਨਾਲ ਤੁਲਨਾ ਆਪਣੀ ਕਰਦਾ ਫਿਰਾਂ। ਤੇ ਜੋ ਨਾਂ ਮੇਰਾ ਘਰਦਿਆਂ ਬਾਜ ਰੱਖਤਾ, ਤੇ ਬਾਜ ਦੇ ਬਾਰੇ ਤੇ ਚਲੋ ਬਹੁਤਾ ਦੱਸਣ ਦੀ ਲੋੜ ਨਹੀਂ, ਪਤਾ ਹੀ ਹੈ ਸਾਰਿਆਂ ਨੂੰ। ਇਸ ਕਰਕੇ ਮੈਂ ਨਾ ਵੀ ਨਾਂ ਦੇ ਮੁਤਾਬਕ ਵੀ ਬੰਦੇ ਨੂੰ ਉਹ ਸੋਚਣਾ ਚਾਹੀਦਾ। ਚਲੋ ਆਪਾਂ ਇੱਥੇ ਆਈਏ, ਛੱਡੀਏ ਖਹਿੜਾ ਬਾਕੀ ਗੱਲਾਂ ਨੂੰ, ਨਾ ਆਈਏ ਵੀ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਚੈਨਲਾਂ ਤੇ ਫਲਾਣੀਆਂ ਢੀਂਗਣੀਆਂ ਗਾਲਾਂ ਦੁੱਪੜ ਤੇ ਉਹ ਰਾਜੇ ਵੜਿੰਗ ਬਾਰੇ ਕਈ ਕੁਛ ਹੋਇਆ। ਚਲੋ ਮੈਂ ਨਾ ਗਾਲ ਕੱਢਦਾ, ਮੈਂ ਨਾ ਕੁਛ ਗੱਲ ਕਰਦਾ, ਮੈਂ ਤੇ ਇੱਕ ਐਕਸਪਲੇਨ ਜਿਹਾ ਕਰਨ ਲੱਗਾ। ਕੀ ਨਾਂ ਜੀ? ਰਾਜਾ ਵੜਿੰਗ। ਹੁਣ ਇਸ ਵੀਰ ਦਾ ਨਾਂ ਰਾਜਾ, ਤੇ ਇਹ ਰਾਜੇ ਦੀ ਪ੍ਰਜਾ ਕਿੱਥੇ ਹੈ? ਚਲੋ ਇਹ ਵੀ ਮੰਨ ਲਈਏ ਵੀ ਇਹ ਰਾਜਾ, ਤੇ ਫਿਰ ਦੂਜਾ ਮਤਲਬ ਇਹ ਆ ਵੀ ਕਿਹੜੀ ਪ੍ਰਜਾ ਦਾ ਰਾਜਾ? ਆ ਗਈ ਕਿਸੇ ਗੱਲ ਲੋੜ ਚ? ਚਲੋ ਇਹ ਵੀ ਗੱਲਾਂ ਛੱਡੋ, ਇਹ ਵੀ ਨਹੀਂ ਸੂਤਰ ਜਿਹਾ ਆਇਆ ਆਪਣਾ, ਵਧੀਆ ਨਹੀਂ ਹੋਈ ਗੱਲ ਹੈ ਨਾ, ਵਧੀਆ ਨਹੀਂ, ਹਾਸਾ ਨਹੀਂ ਆਇਆ। ਤੇ ਦੂਜੀ ਗੱਲ ਫਿਰ ਰਾਜਾ ਨਾਂ ਕੀ? ਵੜਿੰਗ। ਆਂਹਦੇ ਨੇ ਕੀ ਤੂੰ ਗੱਲਾਂ ਵਿੰਗੀਆਂ ਤੜਿੰਗੀਆਂ ਕਰਨ ਡਿਆ, ਜਿਵੇਂ ਪੁੱਠੀਆਂ ਸਿੱਧੀਆਂ ਲਾ ਲਓ। ਫਿਰ ਇਹਦਾ ਨਾਂ ਸਹੀ ਵੀ ਏ, ਉਧਰ ਸਹੀ ਨਹੀਂ ਆ, ਰਾਜੇ ਨਾਲ ਸਹੀ ਨਹੀਂ ਰਲਦਿਆ, ਕਿਉਂਕਿ ਰਾਜੇ ਵਾਲੇ ਕੰਮ ਨਹੀਂ ਕਰਨ ਡਿਆ। ਆਹ ਜਿਸ ਤਰ੍ਹਾਂ ਦੇ ਬਿਆਨ ਜਿਹੇ ਦੇਈ ਜਾਂਦਾ, ਇਹ ਰਾਜਿਆਂ ਵਾਲੀ, ਜਿਹੜੇ ਰਾਜੇ ਹੁੰਦੇ ਆ ਉਹ ਸਰਬੱਤ ਦਾ ਭਲਾ ਮੰਗਦੇ ਆ, ਹਰ ਧਰਮ ਜਾਤ ਦੀ ਇੱਜ਼ਤ ਕਰਦੇ, ਤੇ ਉਹ ਧਰਮਾਂ ਜਾਤਾਂ ਦੀ ਇੱਜ਼ਤ ਤੇ ਕਰ ਗਿਆ, ਤੁਹਾਨੂੰ ਪਤਾ ਹੀ ਆ।
ਤੁਹਾਨੂੰ ਪਤਾ ਈ ਆ ਕੀ ਆਖਣ ਡਿਆ ਇੱਧਰ, ਮੈਂ ਨਹੀਂ, ਤੁਹਾਨੂੰ ਪਤਾ ਯਾਰ, ਮੈਂ ਐਵੇਂ ਦੱਸੀ ਜਾਵਾਂ। ਮਤਲਬ ਮੇਰਾ ਮਤਲਬ ਤਮਾਸ਼ਾ ਤਾਂ ਉਹਦੇ ਵਿੱਚ ਤੋਂ ਕਰ ਗਿਆ ਬੰਦਾ, ਤੇ ਗੱਲਾਂ ਵੀ ਵਿੰਗੀਆਂ ਤੋਂ ਤੜਿੰਗੀਆਂ ਕਰ ਗਿਆ। ਇੱਕ ਗੱਲੋਂ ਪੂਰਾ ਜੇ ਬੰਦਾ। ਵੱਖਰੀ ਗੱਲ ਉਹਦੀ ਪ੍ਰਜਾ ਨਹੀਂ ਹੈਗੀ। ਕਿਹੜੀ ਰਾਜਾ, ਕਿਹੜੀ ਪ੍ਰਜਾ ਦਾ ਰਾਜਾ? ਵੱਖਰੀ ਗੱਲ ਆ, ਉਹ ਰਾਜਾ ਵਾ, ਉਹਦੀ ਪ੍ਰਜਾ ਨਹੀਂ ਹੈਗੀ। ਵੱਖਰੀ ਗੱਲ ਆ। ਗੱਲਾਂ ਵਿੰਗੀਆਂ ਤੜਿੰਗੀਆਂ, ਉੱਤੇ ਪਹਿਰਾ ਦਿੱਤਾ ਈ ਉਹਨੇ। ਨਾਂ ਵਿਕਰਮ ਰੱਖੇ ਨੇ ਵੜਿੰਗ। ਗੱਲਾਂ ਵਿੰਗੀਆਂ ਤੜਿੰਗੀਆਂ ਕਰਕੇ ਉਹ ਬੰਦੇ ਨੇ ਵੇਖ ਲਓ ਆਪਣਾ ਵਿਖਾਤਾ ਨਾ ਵੀ ਠੀਕ ਆ, ਮੇਰਾ ਨਾਂ ਵੜਿੰਗ ਆ ਤੇ ਮੈਂ ਹੁਣ ਗੱਲਾਂ ਵਿੰਗੀਆਂ ਤੜਿੰਗੀਆਂ ਕਰਕੇ ਵਿਖਾਊਂ ਤੁਹਾਨੂੰ। ਕਰ ਗਿਆ ਕਿ ਨਹੀਂ? ਆ ਕਰ ਗਿਆ ਯਾਰ, ਕਰਦਾ ਨਹੀਂ। ਹੁਣ ਕੀ ਹੋਰ ਕੀ ਕਹਿਣਾ ਇਹ ਵੀਰ ਬਾਰੇ? ਇਹ ਲੈ ਜੂ ਪਾਰਟੀ ਕੋਈ ਅੱਗੇ ਜੀ, ਮਤਲਬ ਮੈਂ ਪਾਰਟੀ ਪੂਰਟੀ ਦਾ ਨਾਂ ਨਹੀਂ ਦਿੰਦਾ ਕਿਹੜੀ ਪਾਰਟੀ, ਮਤਲਬ ਜਿਹੜੀ ਪਾਰਟੀ 'ਚ ਚਲ ਗਿਆ, ਲੈ ਜੂ ਪਾਰਟੀ ਅੱਗੇ। ਸਾਡਾ ਤਾਂ ਇੱਥੇ ਭਲਾ ਮਾਣਸ ਜਿਹਾ ਵਿਚਾਰਾ, ਉਹਦਾ ਯਾਰ ਮੈਨੂੰ ਫੇਰ ਦੁੱਖ ਆ ਜਾਣਾ, ਤੂੰ ਯਾਰ ਕਰਨ ਬੁਰਜ ਦਾ ਤੇਰਾ ਕੀ ਹਿਸਾਬ ਆ ਭਰਾਵਾ? ਉਹ ਮੇਰਾ ਕੋਈ ਹਿਸਾਬ ਨਹੀਂ ਪਿਓ, ਮੇਰਾ ਕੋਈ ਹਿਸਾਬ ਨਹੀਂ। ਉਹ ਵਿਚਾਰੇ ਨਾਲ ਮੈਨੂੰ, ਵਿਚਾਰੇ ਨਾਲ, ਜਦੋਂ ਪੱਤਰਕਾਰ ਉਹਦੇ ਲਾਗੇ ਕਰਦਾ ਸੀ ਨਾ, ਵੇਖੋ, ਅਸੀਂ ਤੇ ਵੀਡੀਓ ਡਾਇਰੈਕਟਰ, ਅਸੀਂ ਕੈਮਰਾ ਵਿਊ ਐਰਾ ਵਗੈਰਾ ਸਾਰਾ ਜਾਣਦੇ ਆ, ਤੁਹਾਨੂੰ ਨਹੀਂ ਬਹੁਤ ਗੱਲਾਂ ਦਾ ਨਹੀਂ ਪਤਾ, ਸਾਨੂੰ ਪਤਾ। ਵੇਖੋ, ਉਹਦੇ ਵਿਚਾਰੇ ਦੇ ਮੂੰਹੋਂ ਇੰਨੀ ਗੱਲ ਨਿਕਲੀ, ਉਹ ਯਾਰ ਕਿਉਂ ਏਦਾਂ ਕਰਦਾ ਯਾਰ ਵੀਰ, ਵੀ ਮੈਂ, ਮਤਲਬ ਮੈਂ ਨਹੀਂ ਤੈਨੂੰ ਜਵਾਬ ਦੇਣਾ ਚਾਹੁੰਦਾ, ਕਿਉਂ ਏਦਾਂ ਕਰਦਾ ਵੀਰ, ਛੱਡ ਦੇ ਖਹਿੜਾ, ਨਾ ਕਰ, ਮੈਂ ਨਹੀਂ ਕੋਈ ਬਿਆਨ ਤੇਰਾ ਦੇਣਾ ਚਾਹੁੰਦਾ। ਉਹਨੇ ਨਾਲ ਪੰਜਾਬੀ ਚ ਲਿਖ ਕੇ, ਅਸੀਂ ਨਹੀਂ ਨੰਬਰੀ ਨੰਬਰੀ ਚੜਾਉਂਦੇ ਜੇ, ਹਾਂ, ਮੈਨੂੰ ਤਾਂ ਯਾਰ ਸਟੂਡੀਓ ਦੀ ਲਾਈਨ ਮੈਨੂੰ ਪੁੱਛੋ ਕਿਹੜੀ ਪੁੱਛਣੀ। ਉਹ ਪੱਤਰਕਾਰ ਨੇ ਨਾ ਨਾਲ ਪੰਜਾਬੀ ਚ ਲਿਖ ਕੇ ਉਹਦੀ ਵਰਡਿੰਗ ਪਾਤੀ ਵੀ ਇਹਦੇ ਮੂੰਹ ਚੋਂ, ਲਿਪਸ ਚੋਂ ਇਹ ਆਵਾਜ਼ ਨਿਕਲੀ, ਕਿਉਂ ਕਰਦਾ ਏਦਾਂ ਯਾਰ, ਇਹ ਵੀ ਪਾਤੀ। ਉਹਦੇ ਅੰਦਰ ਦੇ ਹਾਵ ਭਾਵ ਪਾ ਤੇ, ਉਹਦੇ ਅੰਦਰੋਂ ਮਾਈਕ ਪਾ ਪਾ ਕੇ ਕੋਸ਼ਿਸ਼ ਸੀ ਉਹਦੀ ਵੀ ਗੱਲਾਂ ਕੱਢਣੀਆਂ ਤੇ ਗੱਲਾਂ ਕੱਢਣੀਆਂ। ਵੇਖ ਲਓ, ਪੱਤਰਕਾਰ ਨੇ ਇਹੋ ਜਿਹਾ ਕੁੱਤਾ ਕੰਮ ਕੀਤਾ ਤੇ ਤਾਂ ਮੈਂ ਪੱਤਰਕਾਰ ਬਾਰੇ ਹੈ ਤੇ ਚਲੋ ਸਾਡਾ ਹੀ ਸਟਾਫ ਮੈਂਬਰ ਆ ਜਾਂਦੇ, ਅਸੀਂ ਸਟੂਡੀਓ ਵਰਕਰ ਜੇ ਕੋਈ ਐਰਾ ਵਗੈਰਾ ਜੋ ਵੀ ਆਏ ਨੇ ਸਾਰੇ ਅਸੀਂ ਇਸੇ ਲਾਈਨ ਦੇ ਹੁੰਦੇ ਆ, ਪਰ ਗਲਤ ਗੱਲ ਬਾਜ਼ ਸਟੂਡੀਓ ਨਹੀਂ ਬਰਦਾਸ਼ਤ ਕਰਦਾ। ਤੇ ਜੇ ਗੰਦ ਖਾਣਾ ਕਾਂ ਹੋਊਗਾ ਤੇ ਫਿਰ ਤੁਹਾਡੇ ਵਰਗਾ ਹੀ ਆ, ਫਿਰ ਰਲਿਆ ਫਿਰ ਤੁਹਾਡੇ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ, ਗੁੱਡ ਨਾਈਟ।